ਬਨ ਜੀ ਸੋਹੇ ਮਹਲਾ ਪੰਜਵਾ ਸੰਤਾਂ ਦੇ ਕਾ ਲੋਇਆ ਹਰ ਕੰਮ ਕਰਾਵਣ ਆਇਆ ਰਾਮ ਭਰਤ ਸੁਹਾਵੇ ਤਾਤ ਸੁਹਾਵਾ ਵਿੱਚ ਅੰਮ੍ਰਿਤ ਜਾਲ ਛਾਇਆ ਰਾਮ ਅੰਮ੍ਰਿਤ ਜਲ ਛਾਇਆ ਸਭੂਰੇ ਜੈ ਜੈਕਾਰ ਭਇਆ ਜਗ ਅੰਤਰ 라ਥੇ ਸਗਲ ਵਿਸ਼ੂਰੇ ਪੂਰਨ purkh ਅਚੁੱਤ ਅਬਨਾਸੀ ਜਸ ਵੇਦ ਪੂਰਨ But i to अन्तर्जामे

ਸਦਾ ਕਰਹਿ ਜੈ ਕਰ ਰਾਮ ਕੋਣ ਗਾਏ ਗੋਬਿੰਦ ਅਨੰਦ ਉਪਜੇ ਸਾਧ ਸੰਗਤ ਸੰਗ ਬਾਣੀ ਜੇਲ ਉਦਮਤੀਆ ਤਾਲ ਕੇਰਾ ਕਿਸ ਕੀ ਉਪਮਾ ਸ਼ਬਦ ਆਧਾਰ ਗੁਣ ਨਿਧਾਨ ਮੇਰਾ ਪ੍ਰਭ ਕਰਤਾ ਉਸਤਤ ਵੇਖ ਦਰਸ਼ਣ ਜੀ ਚਾ ਜਿਸ ਪ੍ਰੀਤ ਲਾਗੀ ਨਾਮ ਸੇਤੀ ਮਨ ਤਾਂ ਲਿਆ ਅਮਰਤ ਪੀਚੇ ਮੇਨ ਮੰਤਨ